ਕੋਈ ਨਾ ਦੱਸ ਦੇ ਕੋਈ ਨਾ ਕੋਈ
ਦਾ ਟਾਈਮ ਹੈ ਗਲਤ ਕੰਮ ਨਾ ਕਰੀ
ਅੱਛਾ ਜਾਂ ਸਵਾਰੀਆਂ ਪਾ ਦੇ
ਦੱਸ
ਓਏ ਆ ਤਾਂ ਦੰਦ ਨਿਕਲੀ ਫਿਰਦੇ ਹਾਂ
ਦੰਦ ਤਾਂ ਮੇਰੇ ਵੀ ਨਹੀਂ ਨਾ ਸਿੱਧੀ ਗੱਲ ਹੈ
ਇਹਨੂੰ ਵੀ ਨਾਲੇ ਲੈ ਜਾਓ ਇਹਨੂੰ ਵੀ ਨਾਲੇ ਲੈ ਜਾਓ
ਤੂੰ ਤਾਂ ਕਰੋੜਾਂ ਦਾ ਵਾ ਤੇਰਾ ਤਾਂ ਮੁੱਲ ਵਧਣਾ ਵਾ
ਓ,
ਆਓ
ਇਹਦਾ
ਨਾਲ ਹੀ
ਫਿਰ
ਦੰਦ ਘਟਣਾ
ਤੈਨੂੰ ਵੀ ਨਾਲ
ਆ ਵੀ ਮੇਮਣੀ
ਰਾਜੂ
ਲੈ ਜੀਏ
ਹਾਂ।
ਆ ਰੇ
ਦੰਦ ਤਾਂ ਮੇਰੇ ਵੀ ਨਹੀਂ ਬੱਕਰੀਆਂ ਦੇ ਵੀ ਨਹੀਂ
ਓਏ ਗੁਣਾਂ ਦੀ ਗੁਥਲੀ ਆ
ਨਵੇਂ ਹਾਣ ਚ ਇਹਨਾਂ ਨੂੰ ਪਾਉਣੀਆਂ ਯਾਰ ਰਾਜੂ ਬੱਕਰੀਆਂ ਨਵੇਂ ਹਾਣ ਚ ਪਾਉਣੀਆਂ ਪੱਠਾ
ਹੈ
ਰਾਜੂ ਕੋਈ ਨਾ ਦੇਖ ਕੇ ਪਾ ਲਓ ਕੋਈ ਚੱਕਰ ਨਹੀਂ ਐ ਮੰਗਣ ਦਾ ਕੋਈ
ਚਾਹੇ ਪੱਠਾ ਹੀ ਪਾ ਲਗੇ ਸਾਲੀਆਂ
ਦੇਖ ਕੇ ਕੋਈ ਨਹੀਂ ਮੰਗਣ ਨੂੰ ਤਾਂ ਅਗਲਾ ਯਾਰ ਚਾਹੇ 10 ਲੱਖ ਮੰਗੀ ਜਾਵੇ ਤੁਸੀਂ ਆਪਦਾ ਦਿਮਾਗ ਤੋੜਦਾ
ਕੋਈ ਗੱਲ ਨਹੀਂ ਤਾਂ ਹੋਊਗਾ ਯਾਰ
ਹਾਂ
ਮੁੱਲ ਲਾਓ
ਲਾ ਮੁੱਲ ਬਈ ਚਾਰਾਂ ਦਾ
ਇਹ ਵੀ ਵਿਚਾਰਾ ਕੋਈ ਗੱਲ ਨਹੀਂ ਯਾਰ ਹਨਾ ਗਰੀਬ ਬੰਦਾ
ਲਾਓ ਜੀ ਮੁੱਲ
ਤੇ
ਆਪਾਂ ਇਹਦਾ ਵੀ ਨਹੀਂ
ਲਾ ਮੁੱਲ
ਆਪਾਂ ਅੱਜ ਮਿਲਿਆ ਤੈਨੂੰ ਇਹ ਕਹਿਤਾ ਵੀ ਜੇ ਬੱਕਰੀ ਵੰਡਰ ਹੋਵੇ ਕਿਉਂ ਬਾਈ ਇਹੀ ਹੁੰਦਾ ਹੈ?
ਲਾ ਬਈ ਮੁੱਲ ਲਾ ਹਾਂਜੀ
ਇੱਕ ਮਿੰਟ ਰੁਕ ਜਾ ਇੱਕ ਮਿੰਟ ਰੁਕ ਜਾ
ਇਹਦਾ ਨਵੀਂ ਹੈ।
ਹੁਣ ਬੁੜੇ ਦਾ ਗ੍ਰਹਿ ਲਾ ਹੋਵੇ ਤੁਸੀਂ ਕਹਿੰਦੇ ਗ੍ਰਹਿ ਗ੍ਰਹਿ
ਬਸ ਬਸ ਛੱਡ ਦੇ
ਤੇ ਦੂਜੀਆਂ ਵੀ ਕੱਢ ਦਿਓ ਜਿਹੜੀਆਂ ਕਹਿੰਦੇ ਹੋ ਹੋਰ ਵੀ ਇਹ ਇਹ ਚ ਉਹ ਵੀ
ਹਾਂ
ਆ ਵੀ ਪਾਠੀ ਆ ਰਾਜੂ
ਕਢਾਵਾਂਗੇ
ਹਾਂ ਹਾਂ ਪੱਠ ਹੈ
ਅੱਛਾ ਹੋਰ ਵੀ ਹੈਗੀਆਂ ਇਹਦੇ ਨਾਲ
ਨਹੀਂ ਇਹ ਅੱਡ ਨੇ ਚਾਰ
ਨਹੀਂ ਇਹ ਅੱਡ ਨੇ ਇਹਨਾਂ ਦਾ ਕਰੋ ਪਹਿਲਾਂ ਹੋਰ ਵੀ ਦਵਾਵਾਂਗੇ ਤੁਹਾਨੂੰ ਕੋਈ ਨੀ।
ਹਾਂ
ਰਾਜੂ ਸਹੀ ਮਾਇਨੇ ਤੈਨੂੰ ਗੱਲ ਦੱਸਾਂ ਮਾਲ ਨਹੀਂ ਫੜਦਾ
ਫੇਰ ਠੀਕ ਹੈ
ਮਾਲ ਫਿੱਟ ਨਹੀਂ ਫਿਰ ਤਾਂ ਗੱਲੇ
ਹਾਂ ਐਵੇਂ ਕਾਹਨੂੰ ਗੱਲ ਕਰਨੀ
ਹਾਂ
ਖਤਮ ਹੈ
ਸੱਚੀ ਜੀ ਗੱਲ ਕਰਨੀ
ਫੇਰ ਖਤਮ ਹੈ ਗੱਲ
ਹਾਂ ਫਿਰ ਠੀਕ
ਹਾਂ ਹੋਰ ਹੈਗਾ ਕਿਸੇ ਲਵੇ ਮਾਲ
ਹੋਰ ਦਿਖਾ ਓਏ ਛੱਡੋ ਇਹਨਾਂ ਨੂੰ
ਦਿਖਾ
ਕੱਢ ਉਧਰੋਂ ਆਪਦੇ ਆਪ ਕੱਢ
ਹੋਰ ਕੋਈ ਗੱਲ ਨਹੀਂ ਜਿਹੜਾ ਬਣਦਾ ਉਹਦਾ ਬਣਾਓ ਕੋਈ ਨਾ ਛੱਡ ਦੇ
ਹਾਂ
ਹੋਰ ਦਿਖਾ ਦੋ।
ਆ ਕਾਲੀ ਬੱਕਰੀਆਂ ਨੂੰ ਫੜ ਫੜੀ ਸੀਗੀ ਮੈਂ ਇਹਦੇ ਮਗਰ ਕੀ ਆ ਬਾਈ ਲੈ, ਇਹ ਦੇਣੀ ਨਹੀਂ ਹੈਗੀ ਹੁਣ ਨਾਲੇ ਕਹਿੰਦੇ ਫੜੋ ਉਹ ਦੇਣੀ ਨਹੀਂ ਨਾਲੇ ਕੋਈ ਵੀ ਹੈ ਨਹੀਂ ਉਹ
ਹੋਰ ਦਿਖਾ ਦੇ ਇਹ ਦੋ
ਹੋਰ ਦਿਖਾ ਦੋ।
ਦਿਖਾ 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 ਕਰ ਬੱਚੇ ਵਾਲੀ ਦਿਖਾ ਬੱਚੇ ਵਾਲੀ ਬੱਚੇ ਵਾਲੀ ਸ਼ੇਰੀ ਨੂੰ ਛੱਡ ਕੇ ਸ਼ੇਰੀ ਨੂੰ ਛੱਡ ਕੇ ਲਾਲ ਤੇ ਭੂਰੀ ਨੂੰ ਛੱਡ ਕੇ ਆ ਸ਼ੇਰੀ ਤੇ ਭੂਰੀ ਨੂੰ ਛੱਡ ਕੇ ਹੋਰ ਦਿਖਾ
ਹਾਂ ਠੀਕ ਆ
ਬੱਚਿਆਂ ਵਾਲੀ ਤਾਂ ਫਿਰ ਆਹੀ ਆ ਇਹਦੇ ਲਈ
ਦਿਖਾ ਦਿਖਾ ਕੋਈ ਨੀ। ਰਾਜੂ ਦੇਖ ਆਜੋ ਬਾਈ
ਨਹੀਂ
ਨਹੀਂ ਉਹਨਾਂ ਪਰਾਂ ਨੂੰ
ਇਹ ਮਾਲ ਭਾਲਦਾ ਸੁਨੱਖਾ
ਆਪ ਕੋਤਰਾ ਭਾਲਦਾ ਹੋਰ ਕਿਹੜੀ ਹੋਰ ਨਹੀਂ ਹੈਗੀ
ਓਏ ਓ ਚੋਬਰਾ ਇਹਨਾਂ ਨੂੰ ਰੱਖ ਗੱਡੀ 'ਚ
ਜਰਾ ਕਿਆ ਓਏ ਜਰਾ ਕਿਆ ਦੋ
ਆ ਪਟ ਕੇ
ਆ ਦੇਖ ਕੇ ਕਰ ਲੈਣਗੇ ਯਾਰ ਕੋਈ ਚੱਕਰ ਨਹੀਂ ਹੈਗਾ ਕਿੱਥੇ ਅੱਗੇ
ਨਹੀਂ ਦੇਣੀ ਉਹਨੇ ਰਹਿਣ ਦੇ ਨਹੀਂ ਦੇਣੀ ਚੱਲ ਰਾਜੂ ਚੱਲ।
ਚਲੋ ਤੁਹਾਡੀ ਮਰਜ਼ੀ ਹੈ ਜੀ ਅੱਛਾ ਬਈ
ਡੱਬੀ ਦੇ ਜਾਇਜ਼ ਦੱਸ ਦੇ ਬਾਬਾ ਕਿੱਥੇ ਆ ਬਾਬਾ ਆ ਪੱਠ ਮੇਵਣੀ ਦੇ ਪੈਸੇ ਦੱਸ ਕਿੰਨੇ ਆ 6 ਦੰਦ 6 ਦੰਦ ਹਾਂ
ਹਾਂ ਬੋਲ ਕਿੰਨੇ ਦੀ ਆ ਪਾ ਲਾ ਜਾਂ ਛੇ ਆ ਚਾਹੇ ਅੱਠ ਆ ਬੋਲ ਕਿੰਨੇ ਦੀ ਆ ਪਾ ਲਾ ਤੇਰੇ
ਫੰਡ
ਰਾਜੂ
ਮੂਹਰੇ ਆ
ਫੰਡਰਾ
ਮੈਂ ਫੰਡ
ਓ ਰਾਜੂ
ਫੰਡਰਾ ਫੰਡ
ਹਾਂ ਹਾਂ
ਕੋਈ ਨਾ ਤੂੰ ਵੀ ਪਸ਼ੂ ਵਾਲੇ ਬੰਦੇ ਆਪਾਂ ਵੀ ਇਹ ਵੀ ਗਰੀਬ ਇਹ ਵੀ ਗਰੀਬ
ਨਾ ਮੈਂ ਗਲਤ ਕੰਮ ਨਹੀਂ ਕਰਦਾ
ਹਾਂ
ਬੰਦਾ
ਮੈਂ ਤਾਂ ਗਰੀਬ ਦੀ ਕਰੂੰਗਾ
ਜੈ ਜੇ ਤੂੰ ਵੀ ਆਉਂਦਾ
ਇਹ ਵੀ ਗਰੀਬ ਆ ਵਿਚਾਰਾ ਕੋਈ ਦੇਖ ਐਡਾ ਤਕੜਾ ਨਹੀਂ ਹੈਗਾ
ਨਾ ਕਰੂੰਗਾ ਕਾਹਨੂੰ ਨਾ ਹੱਥਾਂ ਦਾ ਟਾਈਮ ਹੈ
ਆ ਫੜੀ
ਠੀਕ ਆ
ਬਾਬਾ
ਹਾਂ
ਗਰੀਬ ਬੰਦਾ ਵਿਚਾਰਾ
ਸਹੀ ਦੱਸ ਕਿੰਨੇ ਦੇ
ਤੁਸੀਂ
ਤੂੰ ਆਪਦੇ ਮੂੰਹ ਫੱਟ
ਨਾ ਨਾ ਮੁੱਲੋਂ ਮੰਗ ਮੁੱਲ ਮੰਗ
ਹਾਂ
ਨਾ ਤੂੰ ਤਾਂ ਦੱਸ ਬਾਬਾ
ਤੇਰਾ ਗਰੀਬ ਦਾ
ਹਾਂ
ਤੂੰ ਦੱਸ ਤੇਰੀ ਚੀਜ਼ ਹੈ।
ਬਾਬਾ ਤੇਰੀ ਚੀਜ਼ ਆ ਇੱਕ ਵਾਰੀ ਮੁੱਲ ਤੂੰ ਕਰ ਕੋਈ ਨਹੀਂ ਬਾਕੀ ਦੇਣ ਵਾਲੀ ਗੱਲ ਕਰਨੀ
40 ਹੋ ਗਏ ਅੜੀ ਅੜੀ
ਗਰੀਬ ਬੰਦਾ ਹੈ ਮੈਂ
ਤੂੰ ਰੱਖ
ਬੋਲ ਬੋਲ
ਹੋਰ।
ਹੈਲੋ ਬੱਚੀ ਕਿੱਥੇ ਬੱਚੀ ਇੱਧਰ ਆ।
ਮੈਂ ਤਾਂ ਕਹਿੰਦਾ 30000 ਦੀ ਪਾ ਲਾ
ਹੈ
ਨਹੀਂ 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 ਰਹਿ
30000 ਦੀ ਪਾ ਲਾ
ਰਾਜੂ ਕੋਈ ਨਾ ਕੋਈ ਮੰਗ ਲਿਆ ਕੋਈ ਗੱਲ ਨਹੀਂ
ਲੈ ਮੈਂ ਗੱਲ ਸੁਣਦਾ ਮੇਰੀ
ਹਾਂ
ਹਾਂ ਹਾਂ ਲਾ ਦੇ ਲਾ ਦੇ
ਰਾਜੂ ਜੈ ਜੀ
ਕੋਈ ਨਾ ਮੰਗ ਲਿਆ ਕੋਈ ਗੱਲ ਨਹੀਂ।
ਹਾਂ।
ਮੀਆਂ
ਤੂੰ ਲਾ ਪਹਿਲਾਂ ਤਾਂ ਕੋਈ ਲਾਉਣਾ।
ਹਾਂ
ਫੇਰ ਆਪਾਂ ਨੇ ਕਿਹੜਾ ਮੀਆਂ ਕੋਈ
ਹੈ
ਛੇ ਦੰਦ ਹੋਈ ਵੀ ਅੱਠ ਨੂੰ ਢੋਕੀ ਜਾਂਦੀ ਆ ਫੰਡ ਰਹਿ ਗਈ ਆ ਲਵਾਈ ਨਹੀਂ ਅਜੇ
ਉਹ ਕਰਤਾ।
12 ਦੀ ਤਾਂ ਨਹੀਂ ਦੇਣੀ ਬਾਬੇ ਨੇ ਯਾਰ।
ਤੱਕ
ਨਾ ਫਿਰ ਫਿਰ ਛੱਡ ਦੇ।
ਖਰਜਾ ਬਾਬਾ ਐ ਕੀ ਵੀ ਲੈ ਜਾਂਦੇ ਆ।
ਗੁੱਸਾ ਤੇਰਾ ਕੀ ਤੇ ਬਾਬੇ?
ਬਾਬਾ
ਲੈ ਬਾਬਾ ਗੱਲ ਸੁਣ ਲੈ
ਗੁੱਸਾ
ਤੂੰ
ਮੇਰੀ।
ਹਾਂ
ਹਾਂ
ਨਾ ਇਹਦੀ ਨਾ ਤੇਰੀ।
ਹਾਂ ਹਾਂ।
ਉਹ ਤਾਂ ਲਾਉਂਦਾ 12
ਚੁੱਪ ਕਰ।
ਹਾਂ।
ਠੀਕ ਆ ਪੁੱਛ।
ਤੈਨੂੰ ਬੁੜੇ ਬੰਦੇ ਕਰਕੇ ਸਹੀ ਮੁੱਲ ਲਾਉਂ ਪੂਰੀ 15 ਦੀ ਪਾਉਣਾ।
ਹਾਂ ਨਹੀਂ।
ਰੁਪਈਏ ਲੈ ਲੈ।
ਨਾ।
ਸਹੀ ਮੁੱਲ ਲਾਤਾ ਅੱਜ
ਨਹੀਂ
ਬਾਬੇ ਮੁੱਲ ਤਾਂ ਲੋਟ ਆ।
ਫੰਡਰਾ ਪਤਾ ਨਹੀਂ ਹੋਣੀ
ਨਹੀਂ।
ਹਾਂ
ਮੈਂ ਗਲਤ ਨਹੀਂ ਕਰੇਗਾ
ਨਹੀਂ ਮੁੱਲ ਤਾਂ ਲੋਟ
ਚੱਲ ਲੈ ਲਾ ਤਾ ਉਹ ਫੰਡ ਰਹੀ ਆ
ਗਰੀਬ ਬੰਦਾ ਹੈ ਵਿਚਾਰਾ ਗਰੀਬ ਆਦਮੀ ਹੈ ਤੂੰ।
ਆਹੋ ਫੇਰ। ਤੇ ਕਿਸੇ ਲੋਟ ਪਾ।
15000 ਲਾਤਾ ਲੋਟੇ
ਨਹੀਂ।
ਠੀਕ ਆ ਮੁੱਲ ਲੋਟ ਆ ਮਾੜਾ
ਇੱਥੇ ਜਾ ਕੇ ਹੈ
ਨਹੀਂ ਨਹੀਂ
ਮਾੜਾ ਮੋਟਾ ਹੋਰ ਕਰ ਕਰ ਕੇ ਕਰਾ ਦੇ ਯਾਰ
ਚੱਲ ਠੀਕ ਆ।
ਰਾਜੂ
ਜਾਂ ਸਾਢੇ 15 ਹੀ ਦਿੰਨੇ।
ਲੈ ਜਾ ਰਾਜੂ ਨਹੀਂ ਮਹਿੰਗੀ ਹੋਈ ਨਹੀਂ ਆ।
ਨਹੀਂ
ਸਾਢੇ 15 ਦੀ ਪੈਸੇ ਲੈ।
ਚੱਲ ਲੈ
ਫੜੋ ਸਾਢੇ 15 ਦੀ। ਹੋਰ ਦੱਸ ਵੀ ਕੁਛ ਬਾਪੂ।
ਹਾਂ।
ਦੱਸ।
ਹਾਂ ਜਾਂ ਨਾ ਵੀਹ ਦੀ ਪਾਉਣੀਆਂ ਪਾਲਾ ਨਹੀਂ ਤੇਰੀ ਮਰਜ਼ੀ
ਛੇ
ਇਹ ਲੈ ਫਿਰ ਮੈਂ ਤੈਨੂੰ ਹੁਣ ਕੀ
ਆ ਹਾਂ ਜਾ
ਖੜ ਜਾ ਹੁਣ ਖੜ ਜਾ
ਹਟ ਜਾ
ਕਿਸੇ
ਖੜ ਜਾ
ਫਿਰ
ਦੀ ਛੁੱਟੀ ਹੋਆ
ਹਿੱਲੀ ਨਾ
ਐ ਨਾ ਭੱਜ
ਨਾ ਭਾਈਦਾ ਨਹੀਂ
ਹਿੱਲੀ ਨਾ ਹਿੱਲੀ ਨਾ ਹਿੱਲੀ ਨਾ।
ਜਾ ਯਾਰ ਕਿਹੋ ਜਿਹਾ ਬੰਦਾ ਇਹ
ਭਾਈਦਾ ਨਹੀਂ ਮੈਂ ਵੀ ਬੋਣੀ ਵਾਲਾ ਹੀ ਕੰਮ ਕਰਿਆ ਹਾਂ ਮੈਂ ਵੀ ਬੋਣੀ ਵਾਲਾ ਹੀ ਕੰਮ
ਹਟ ਜਾ ਤੂੰ ਮੜਾ ਜਾ ਖੜ ਜਾ
ਮੈਂ ਵੀ ਬੋਣੀ ਤੇਥੋਂ ਹੀ
ਕਰਿਆ
ਓ ਤੂੰ
ਕਰਨੀ ਐ
ਹਾਂ ਹਾਂ
ਚੁੱਪ ਤਾਂ ਕਰ ਜਾ।
ਹਟ ਜਾ ਹੁਣ
ਖੜ ਜਾ ਹੁਣ ਦੇਖੀ ਜਾਊਗੀ।
ਅਸੀਂ ਖੜੇ ਆ ਜਦ ਨਾਲ ਤੂੰ ਟੈਨਸ਼ਨ ਕਾਹਤੋਂ ਲੈਣਾ?
ਉਹਨਾਂ ਦਾ ਸਿਆਪਾ
ਗਣਾ ਇਹਨੂੰ ਕੱਲੇ ਕੱਲੇ ਨੋਟ ਇੱਧਰ ਸੁਣ ਇੱਧਰ।
ਆਲਾ ਪੈਸੇ ਬਾ ਚੁੱਪ ਕਰਕੇ
ਇਹ ਲੈ ਫੜ।
ਹਾਂ ਬੋਲ।
16000 ਦੀ ਤੇਰੀ ਪੱਠ ਵੇਚਤੀ
ਬਸ। ਰਹਿਣ ਦੇ ਰਾਜੂ ਫਿਰ ਹੁਣ ਨਾ ਪਾਈ ਰਹਿਣ ਦੇ ਉਹ ਮੇਰੇ ਮੂੰਹ ਮੱਥੇ ਨਹੀਂ ਲੱਗਦੀ
ਓਏ ਖਰਜਾ ਬੁੜਾ ਬੰਦਾ ਵਿਚਾਰਾ। ਗਰੀਬ ਐ ਜਾਨ ਕੱਲੀ ਐ ਉਰੇ ਆ
ਓਏ ਤਾਂ ਕੱਲੀ ਜਾਣਾ ਯਾਰ ਇਹਦਾ
ਬਾਬਾ ਤੂੰ ਤੇਰੀ
ਬਾਬੇ। ਓ ਮਰ ਜਾ
ਕੱਲੀ ਜਾਣਾ ਯਾਰ ਵਿਚਾਰਾ
ਕਰਦਾ ਇਹ ਹੁਣ ਤੂੰ
ਹਾਂ
ਪੂਛ ਤੜੋ ਕੇ
ਬੱਕਰਾ ਸਾਢੇ ਸੋਲਾਂ ਦਸ ਆ ਜਾਣਾ ਬੰਨ ਜਾਇਜ਼ ਕਰਦਾ ਠੀਕ
ਆ ਇੱਧਰ ਪਾਸਾ ਨਾ ਬੱਟ ਪਾਸਾ ਬੱਟ ਗਈ ਜਲੇਬੀਆਂ ਖਾ ਕੇ।
ਹਾਂ ਹਾਂ
ਹਾਂ ਹਾਂ ਬੋਲ
ਪਿੱਤਲਾਂ ਨੂੰ ਗਈ ਢਾਹ ਕੇ
ਹਾਂ
ਫੜਾ ਫੜਾ
ਵੇਚ ਤੇ ਬਾਬੇ ਦੀ ਪੱਠ।
ਹਾਂ
ਹਾਂ
ਪੂਰਾ ਕਰਾਤਾ ਇੱਥੇ ਇਕੱਠ।
ਹਾਂ
ਪੂਰੀ 17000
ਬਾ ਠੀਕ ਆ
ਕਿੰਨੇ ਦੀ ਕਿੰਨੇ ਦੀ ਕਿੰਨੇ ਦੀ ਪਾਲਾ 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 ਬਸ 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 ਫੜ ਲਿਆ ਫੜ ਲਿਆ ਫੜ ਲਿਆ
ਹੈਂ? ਗਿਣ ਕੇ ਦੇਵਾਂਗੇ ਗਿਣ ਕੇ ਉਹ ਗਿਣ ਕੇ ਗਿਣ ਕੇ ਦੇਊਂਗਾ ਉਹ ਗਿਣ ਕੇ ਦੇਊਂ ਗਿਣ
ਗਿਣ ਕੇ ਦੇ ਦੇ ਗਿਣ
ਗਿਣ ਲਾ ਗਿਣ ਲਾ ਗਿਣ ਲਾ ਗਿਣ
ਕੇ ਦੇਊਂ ਗਿਣ ਕੇ ਦੇਊਂ
ਹਾਂ ਹਾਂ
ਲਾ ਗਿਣ ਲਾ ਗਿਣ ਬਈ ਓਏ ਹਾਂ
ਜੈ ਬਾਬਾ ਜੈ ਬਾਬਾ ਤੇਰੀ ਜੈ।
ਪੱਠ ਦਿੱਤੀ ਆ
ਬਾਈ
ਠੀਕ ਆ ਯਾਰ।
ਠੀਕ ਆ ਫੜ ਲੈ ਫੜ
ਤੈਨੇ ਗਲਤ ਕੰਮ ਨਹੀਂ ਕਰਨਾ
ਵਧੀਆ ਗਰੀਬ ਬੰਦਾ।
ਲੈ
ਚਾਰ ਗਲਤ ਕੰਮ ਨਹੀਂ ਕਰਨਾ। ਪੰਜ ਛੇ ਸੱਤ
ਆ ਲਿਓ ਜੀ ਆਹ
ਇਹਨੇ
ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ
ਚੱਲ
ਉੱਥੇ ਲੈ ਲੈਣਾ
ਚੌਦਾਂ ਜੀ ਚੌਦਾਂ।
ਆ ਫੜਾ ਐਨੇ ਯਾਰ ਫੜਾ ਇੱਧਰ ਤੇ ਆ ਛੋੜ ਕਰ ਦੇ ਵੀਰੇ
ਲੈ ਬਾਬਾ ਜੀ
ਚੱਕ ਭਾਈ।
ਪੰਦਰਾਂ ਸੋਲਾਂ ਇਹ ਸਤਾਰਾਂ
ਇਹਨੂੰ ਲੈ ਜਾ
ਆ ਛੋੜ ਕਰ ਦੇ ਆਪਦੀ ਖੁਸ਼ੀ ਨਾਲ
ਇਹਨੂੰ ਲੈ ਕੇ ਚੱਲ ਉੱਥੇ
ਉਹ ਲੈ ਭਾਈ
ਹਾਂਜੀ
ਐ ਤੇਰੇ ਸ਼ਾਦ ਕੇ ਤੇਰੇ ਹੁਣ ਬਾਬੇ ਤੋਂ ਮਾਨ ਤਾਨ ਤੱਕ
ਹਾਂ
ਕਰੂਗਾ ਕਰੂਗਾ ਕਰੂਗਾ
ਹੈਲੋ
ਚੱਕ ਦੇ ਕੰਮ ਨੂੰ।
ਹੁਣ ਘਰੇ ਦੱਸ ਪਹਿਲਾਂ
ਬਾਬਾ ਫੋਨ ਕੱਟ ਦੇ
ਸਤਿ ਸ੍ਰੀ ਅਕਾਲ ਜੀ
ਨਹੀਂ ਛੋੜ ਕਰਦੇ ਇਹਨਾਂ ਨੂੰ ਜਾਣ ਦੇ ਫਿਰ ਘਰੇ ਦੱਸਦੀ ਵੀ ਕੀ
ਬਾਬੇ
ਵੈਰੀ ਗੁੱਡ
ਇਹਦੇ ਨਾਲ ਮਹਿੰਗੀ ਸਸਤੀ ਨਹੀਂ ਹੁੰਦੀ ਹੁੰਦੀ
ਓ ਬਾਬਾ ਕਹਿੰਦਾ ਤੇਰੇ ਨਾਲ ਮਹਿੰਗੀ ਸਸਤੀ ਨਹੀਂ।
ਵੈਰੀ ਗੁੱਡ ਆ ਤੇਰੇ ਛਾੜ ਕੇ ਤੇਰੇ।
ਬਾਬਾ
ਚੱਲ ਬਾਬਾ ਗਰੀਬ ਆਦਮੀ
ਉਹ
ਨਹੀਂ ਫੇਰ
ਸਾਂਭ ਕੇ ਪਾ ਲੈ ਪੈਸੇ ਥੱਲੇ
ਗਰੀਬ ਬੰਦਾ ਆਪਾਂ ਰਾਜੂ
ਪੈ ਗਏ ਪੈ ਗਏ ਪੈ ਗਏ ਆਦੇ ਪੈ
ਨੂੰ ਪਾ ਲੈਂਦੇ
ਰਾਜੂ ਪਤਾ
ਗਏ
ਜੇ ਨਵੀਨ ਦੇ ਦੂਜੀਆਂ ਮੂੰਹ ਮੱਥੇ ਲੱਗ ਜਾਣ ਦੇ ਉਹ ਵੀ ਦਊ ਬੋਲੀ
ਕੀ ਆ ਯਾਰ ਆਪਾਂ ਨੂੰ ਗਰੀਬ ਆ ਵਿਚਾਰਾ ਯਾਰ ਹਾਂ
ਓਏ ਨਜੀਰ
ਨਹੀਂ ਰੁੱਖਾ ਬਾਬਾ ਦੇ ਉਹ ਵੀ ਦਊ ਦੇ ਉਹ ਵੀ ਦਊ।
ਉਹ ਦੇ ਦੂ ਹੀ ਸੁਭਾਅ ਇਹਦਾ ਇਹ ਜਾ ਸੁਭਾਅ ਆ ਊਂ ਨਹੀਂ ਹੈਗਾ ਮਨ ਚ ਕੁਛ
ਹਾਂ ਦੇਖ ਲਾ ਉਹ ਵੀ ਗੱਲ ਆ ਹੁਣੇ ਉਹਨੂੰ ਐ ਰਾਜੂ ਲਿਆ ਪਾ ਲਓ ਵੀ।
ਉਹ ਰਾਜੂ ਮਨ ਚ ਨਹੀਂ ਹੈਗਾ ਕੁਛ ਉਹ ਰਾਜੂ।
ਕਿੱਧਰ ਗਿਆ ਨੀ?